ਸਾਰੀ ਸੰਗਤ ਨੂੰ ਜੈ ਸ਼੍ਰੀ ਰਾਮ।
ਦੋ ਮਿੰਟ ਰੁਕੋ, ਦੋ ਮਿੰਟ।
ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਲਗਭਗ ਪੰਜ ਸੌ ਸਾਲ ਤੋਂ ਚੱਲ ਰਹੇ ਕੇਸ, ਜੋ ਕਿ ਰਾਮ ਜਨਮ ਭੂਮੀ ਦੇ ਅਯੁੱਧਿਆ ਵਿੱਚ ਚੱਲ ਰਿਹਾ ਸੀ, ਅੱਜ ਉਹ ਕੇਸ ਜਿੱਤਣ ਤੋਂ ਬਾਅਦ ਉੱਥੇ ਜੋ ਮੰਦਿਰ ਬਣ ਰਿਹਾ ਸੀ ਰਾਮ ਭਵਨ, ਉਹ ਬਣ ਕੇ ਪੂਰਾ ਤਿਆਰ ਹੋ ਚੁੱਕਿਆ ਹੈ। ਉਸ ਦੀ ਬਾਈ ਤਰੀਕ ਨੂੰ, ਬਾਈ ਜਨਵਰੀ ਨੂੰ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਹੋ ਰਿਹਾ। ਉਸ ਤੋਂ ਪਹਿਲਾਂ ਪੂਰੇ ਭਾਰਤ ਦੇ ਅੰਦਰ ਸਾਰੀ ਸੰਗਤ ਨੂੰ ਨਿਯੁਕਤੇ ਭੇਜੇ ਗਏ ਹੈ। ਉਸ ਵਿੱਚ ਸਾਡੇ ਪੰਨੀ ਵਾਲਾ ਫੱਤਾ ਦੀ ਸੰਗਤ ਨੂੰ ਵੀ ਮੈਂ ਵਧਾਈ ਦਿੰਦਾ, ਜੋ ਕਿ ਆਪਣਾ ਪੰਨੀ ਵਾਲੇ ਸ਼ਨੀ ਮੰਦਿਰ ਦਾ ਵੀ ਨਾਮ ਆਇਆ। ਇਸ ਕਰਕੇ ਸਾਰੇ ਨਗਰ ਨੂੰ ਫਿਰ ਵਾਰ-ਵਾਰ ਇਹ ਸੂਚਨਾ ਹੈ ਤੇ ਬੇਨਤੀ ਹੈ ਵੀ ਬਾਈ ਤਰੀਕ ਨੂੰ ਲਾਈਵ ਟੈਲੀਕਾਸਟ ਚੱਲੇਗਾ, ਗਿਆਰਾਂ ਵਜੇ ਤੋਂ ਦੋ ਵਜੇ ਤੱਕ ਇੱਥੇ ਮੰਦਿਰ ਤੇ ਪ੍ਰੋਗਰਾਮ ਹੋਵੇਗਾ ਔਰ ਗੁਰੂ ਕੇ ਲੰਗਰ ਤੁੱਤ ਵਰਤਣਗੇ ਸਾਰੀਆਂ ਸੰਗਤਾਂ।